ਰਸਤੇ ਵੱਖੋ ਵੱਖ ਨੇ ਪਰ ਇੱਕ ਟਿਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਾਈ ਅਮਰ ਸਿੰਘ ਚਮਕੀਲਾ, ਜਿਸ ਦੇ ਧਾਰਮਿਕ ਗੀਤਾਂ ਦਾ ਵੀ ਕੋਈ ਸਾਨੀ ਨਹੀਂ। ਆਹ ਤੁਹਾਨੂੰ ਹੁਣ ਰਾਸਤਾ ਉਹ ਦਿਖਾ ਰਹੇ ਹਾਂ ਜਿਸ ਰਾਸਤੇ ਤੋਂ ਬਾਈ ਅਮਰ ਸਿੰਘ ਚਮਕੀਲੇ ਦੀ ਗੱਡੀ ਜਿਹੜੀ ਆਖਰੀ ਵਾਰ ਪਿੰਡ ਮਹਿਸਮਪੁਰ ਵੱਲ ਨੂੰ ਵਧੀ ਸੀ। ਬੇਸ਼ੱਕ ਬਾਈ ਅਮਰ ਸਿੰਘ ਚਮਕੀਲੇ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਆਰੋਪ ਲਗਾਉਂਦੇ ਰਹੇ ਉਹਨਾਂ ਦੇ ਹੀ ਸਮਕਾਲੀ, ਪਰ ਉਹ ਬਾਈ ਅਮਰ ਸਿੰਘ ਚਮਕੀਲੇ ਤੋਂ ਵੀ ਕਈ ਕਦਮ ਅੱਗੇ ਜਾ ਕੇ ਅਜਿਹੇ ਗੀਤਾਂ ਨੂੰ ਪੇਸ਼ ਕਰਦੇ ਸੀ। ਪਰ ਉਹ ਦੌਰ ਚਮਕੀਲੇ ਦਾ ਸੀ, ਇਸ ਲਈ ਬਦਨਾਮ ਚਮਕੀਲੇ ਨੂੰ ਕੀਤਾ ਜਾ ਰਿਹਾ ਸੀ। ਨਹੀਂ ਤਾਂ ਮਿੱਤਰੋ, ਬਾਈ ਅਮਰ ਸਿੰਘ ਚਮਕੀਲੇ ਵੱਲੋਂ ਗਾਏ ਧਾਰਮਿਕ ਗੀਤਾਂ ਦਾ ਅੱਜ ਵੀ ਕੋਈ ਸਾਨੀ ਨਹੀਂ ਹੈਗਾ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜਾਂਦੇ ਦਸ਼ਮੇਸ਼ ਜੀ ਦੇ ਨਾਲ। ਪਤੀ ਦਿੱਤਾ, ਪੁੱਤ ਦਿੱਤਾ, ਪੋਤਰੇ ਵੀ ਵਾਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਇਹੋ ਜਿਹੇ ਗੀਤ ਬਾਈ ਅਮਰ ਸਿੰਘ ਚਮਕੀਲਾ ਨੇ ਧਾਰਮਿਕ ਗੀਤਾਂ ਰਾਹੀਂ ਵੀ ਆਪਣੀ ਹਾਜ਼ਰੀ ਲਗਵਾਈ, ਜਿਨ੍ਹਾਂ ਦੇ ਤਵੇ, ਜਿਨ੍ਹਾਂ ਦੀਆਂ ਕੈਸਟਾਂ ਹੱਥੋਂ ਹੱਥ ਵਿਕ ਗਈਆਂ, ਬਲੈਕ ਹੋ ਹੋ ਕੇ ਬਾਈ ਅਮਰ ਸਿੰਘ ਚਮਕੀਲਾ ਦੀਆਂ ਟੇਪਾਂ ਵਿਕਦੀਆਂ ਸੀ। ਉਸ ਦੌਰ ਦੇ ਅੰਦਰ ਇਹੀ ਜਿਹੜੀਆਂ ਗੱਲਾਂ ਆ ਬਰਦਾਸ਼ਤ ਤੋਂ ਬਾਹਰ ਸੀ ਉਸ ਸਮੇਂ ਦੇ ਉਹਨਾਂ ਸਮਕਾਲੀਆਂ ਦੇ ਲਈ ਜਿਹੜੇ ਬਾਈ ਅਮਰ ਸਿੰਘ ਚਮਕੀਲੇ ਦੇ ਸਮੇਂ ਦੇ ਗਾਇਕ ਸੀਗੇ। ਸੋ ਮਿੱਤਰੋ, ਵੱਡੇ ਵੱਡੇ ਫਨਕਾਰਾਂ ਦੇ ਮਨਾਂ ਦੇ ਅੰਦਰ ਬਾਈ ਚਮਕੀਲੇ ਦੇ ਪ੍ਰਤੀ ਜਿਹੜੀ ਈਰਖਾ ਸੀਗੀ, ਉਹ ਇੱਕ ਵੱਡਾ ਕਾਰਨ ਸੀ ਬਾਈ ਅਮਰ ਸਿੰਘ ਚਮਕੀਲਾ ਦੀ ਮੌਤ ਦਾ। ਆਹ ਦੇਖੋ, ਰਾਸਤਾ ਤੁਹਾਨੂੰ ਦਿਖਾ ਰਹੇ ਹਾਂ, ਸੰਨਾਟਾ ਪਸਰਿਆ ਆ ਇਸ ਰਾਸਤੇ ਦੇ ਉੱਤੇ। ਦੁਪਹਿਰ ਦੇ 12 ਵੱਜ ਕੇ 25 ਮਿੰਟ ਹੋਏ ਆ। ਕੁਦਰਤੀ ਦੇਖੋ 12:20-25 ਦਾ ਟਾਈਮ ਹੈ, ਜਿਸ ਵੇਲੇ 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਪਿੰਡ ਮਹਿਸਮਪੁਰ ਵੱਲ ਆ ਰਹੇ ਸੀ, ਤਾਂ ਤਕਰੀਬਨ 12, 12:15 ਦੇ ਕਰੀਬ ਉਹ ਪਿੰਡ ਮਹਿਸਮਪੁਰ ਪਹੁੰਚ ਗਏ ਸੀਗੇ, ਕਿਉਂਕਿ 2 ਵਜੇ ਉਹਨਾਂ ਨੇ ਜਿਹੜਾ ਪ੍ਰੋਗਰਾਮ ਪੇਸ਼ ਕਰਨਾ ਸੀ ਤੇ ਪ੍ਰੋਗਰਾਮ ਤੋਂ ਤਕਰੀਬਨ ਘੰਟਾ ਡੇਢ ਘੰਟਾ ਪਹਿਲਾਂ ਉਹ ਇਸ ਪਿੰਡ ਦੇ ਵਿੱਚ ਵਿਆਹ ਵਾਲੇ ਸਥਾਨ ਤੇ ਪਹੁੰਚ ਜਾਂਦੇ ਆ। ਇਹ ਰਾਸਤਾ ਜਿਹੜਾ ਸਿੱਧਾ ਵਿਆਹ ਵਾਲੇ ਘਰ ਵੱਲ ਜਾ ਰਿਹਾ ਆ। ਤੁਹਾਨੂੰ ਉਹ ਚੁਬਾਰਾ ਤੇ ਉਹ ਘਰ ਵੀ ਦਿਖਾਵਾਂਗੇ ਤੇ ਕੁਝ ਸਾਂਝ ਪਾਵਾਂਗੇ ਬਾਈ ਅਮਰ ਸਿੰਘ ਚਮਕੀਲਾ ਦੇ ਬਾਰੇ। ਮੂਵੀ ਬਾਈ ਅਮਰ ਸਿੰਘ ਚਮਕੀਲਾ ਦੀ ਆ ਗਈ ਆ ਨੈਟਫਲਿਕਸ ਦੇ ਉੱਤੇ, ਖੂਬ ਧਮਾਲਾਂ ਮਚਾ ਰਹੀ ਹੈ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਨੂੰ ਪਿਆਰ ਕਰਨ ਵਾਲੇ ਜਿਹੜੇ ਕਰੋੜਾਂ ਸਰੋਤੇ ਆ, ਉਹ ਬਹੁਤ ਪਿਆਰ ਕਰਦੇ ਆ ਉਸ ਫਿਲਮ ਨੂੰ। ਆ ਦੇਖੋ, ਤੋਂ ਸਾਹਮਣੇ ਮੈਂ ਤੁਹਾਨੂੰ ਦਿਖਾ ਰਿਹਾ ਜਿਹੜਾ ਉਹ ਚੁਬਾਰਾ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਇਸ ਚੁਬਾਰੇ ਦੇ ਵਿੱਚ ਬੈਠ ਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਜਿਹੜਾ ਆਖਰੀ ਵਾਰ ਪ੍ਰਸ਼ਾਦਾ ਛਕਿਆ ਸੀ। ਆ ਸਾਹਮਣੇ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਆ, ਤੁਹਾਨੂੰ ਮੈਂ ਦਿਖਾ ਰਿਹਾ, ਇਸੇ ਹੀ ਚੁਬਾਰੇ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰ ਬੈਠ ਕੇ ਪ੍ਰਸ਼ਾਦਾ ਛਕਿਆ ਸੀਗਾ। ਸੋ ਯਾਦਾਂ ਬਾਈ ਅਮਰ ਸਿੰਘ ਚਮਕੀਲੇ ਦੀਆਂ ਲੋਕਾਂ ਦੇ ਦਿਲਾਂ ਦੇ ਵਿੱਚ ਸਦਾ ਤਰੋ-ਤਾਜ਼ਾ ਰਹਿਣਗੀਆਂ।
ਬੇਸ਼ੱਕ ਦੁੱਗਰੀ ਦੇ ਲਾਲ ਬਾਈ ਅਮਰ ਸਿੰਘ ਚਮਕੀਲਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਏ ਅੱਜ 36 ਸਾਲ ਹੋ ਗਏ ਆ, ਪਰ ਫਜ਼ਾਵਾਂ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦਾ ਸੰਗੀਤ ਜਿਹੜਾ ਆ, ਉਹ ਅੱਜ ਵੀ ਗੂੰਜਦਾ ਆ, ਕਿਉਂਕਿ ਆਵਾਜ਼ ਕਦੇ ਮਰਿਆ ਨਹੀਂ ਕਰਦੀ, ਆਵਾਜ਼ ਸਦੀਵੀਂ ਅਮਰ ਰਹਿੰਦੀ ਆ। ਤੇ ਇਸੇ ਵਿਹੜੇ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਨੇ ਪ੍ਰੋਗਰਾਮ ਪੇਸ਼ ਕਰਨਾ ਸੀ, ਆਪਣਾ ਅਖਾੜਾ ਪੇਸ਼ ਕਰਨਾ ਸੀ 8 ਮਾਰਚ 1988 ਨੂੰ। ਉਸ ਤੋਂ ਪਹਿਲਾਂ ਹੀ ਜਿਹੜਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਜਿਹੜਾ ਗੋਲੀਆਂ ਮਾਰ ਕੇ ਸਦਾ ਦੇ ਲਈ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ।
ਰਾਤੀਂ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀਂ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ। ਸੂਰਮੇ ਮਾਰਿਆਂ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਸੂਰਮੇ ਮਾਰਿਆਂ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਰੱਬ ਵਾਂਗੂ ਸਾਡੇ ਨਾਂ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਰੱਬ ਵਾਂਗੂ ਸਾਡੇ ਨਾਂ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਪੁੱਤ ਧਰਤੀ ਮਾਂ ਦਾ ਜੇ, ਪੁੱਤ ਧਰਤੀ ਮਾਂ ਦਾ ਜੇ ਕਿਸੇ ਮਾਰਤਾ ਰੰਗ ਰੰਗੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਛੁਪ ਗਿਆ ਚੰਨ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ। ਹੋ ਮੇਰੀ ਮੇਰੀ ਕਰਦਾ ਏ ਬੰਦਿਆ, ਭੁੱਲ ਗਿਆ ਰੱਬ ਨਾ ਤੂੰ ਡਰਦਾ ਏ ਬੰਦਿਆ। ਆਖਣ ਲੱਗਣੀਆਂ ਤੇਰੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਇੱਕ ਓਂਕਾਰ ਦਾ ਨਾਮ ਹੈ ਰਹਿਣਾ, ਇੱਕ ਓਂਕਾਰ ਦਾ ਨਾਮ ਹੈ ਰਹਿਣਾ, ਭਲਿਆ ਲੋਕਾ ਤੈਂ ਵੀ ਨਹੀਂ ਰਹਿਣਾ। ਵਾਰੋ ਵਾਰੀ ਜਾਣਾ ਪੈਣਾ, ਵਾਰੋ ਵਾਰੀ ਜਾਣਾ ਪੈਣਾ, ਭਰੀਆਂ ਛੱਡ ਕੇ ਬੇੜੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਰਾਤੀਂ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀਂ ਮਹਿਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ। ਸੂਰਮੇ ਮਾਰਿਆਂ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਸੂਰਮੇ ਮਾਰਿਆਂ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਰੱਬ ਵਾਂਗੂ ਸਾਡੇ ਨਾਂ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਰੱਬ ਵਾਂਗੂ ਸਾਡੇ ਨਾਂ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਪੁੱਤ ਧਰਤੀ ਮਾਂ ਦਾ ਜੇ, ਪੁੱਤ ਧਰਤੀ ਮਾਂ ਦਾ ਜੇ ਕਿਸੇ ਮਾਰਤਾ ਰੰਗ ਰੰਗੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਛੁਪ ਗਿਆ ਚੰਨ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ। ਰਾਤੀਂ ਮਹਿਸਮਪੁਰ ਪਿੰਡ ਵੇ, ਸਾਡੀ ਜਾਨ ਵੈਰੀਆਂ ਲਈ।